ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਜੇ ਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ। ਗੋਹੇ ਅਤੈ ਲੱਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆ ਬਾਝ ਨ ਕੋਏ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਇ। ਨਾਨਕ ਸੂਤਕ ਏਵ ਨ ਉਤਰੈ ਗਿਆਨ ਉਤਾਰੇ ਧੋਇ। ਮਹੱਲਾ ਪਹਿਲਾ। ਮਨ ਕਾ ਸੂਤਕ ਲੋਭ ਹੈ ਜਿਹਵਾ ਸੂਤਕ ਕੂੜ। ਅੱਖੀ ਸੂਤਕ ਵੇਖਣਾ ਪਰ ਤ੍ਰੈ ਪਰ ਧਨ ਰੂਪ। ਕੰਨੀ ਸੂਤਕ ਕੰਨ ਪੈ ਲਾਇ ਤਬਾਰੀ ਖਾਹਿ।
ਹਾਂ, ਲਾਇ ਤਬਾਰੀ ਖਾਹਿ।
ਨਾਨਕ ਹੰਸਾ ਆਦਮੀ ਬੱਧੇ ਜਾਮਪੁਰ ਜਾਹਿ।
ਨਾਨਕ ਪਦ ਤੇ ਯਮਕ ਲਾਉਣੀ ਹੈ। ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਹਿ।
ਮਹੱਲਾ ਪਹਿਲਾ। ਸਭੋ ਸੂਤਕ ਭਰਮ ਹੈ ਦੂਜੈ ਲੱਗੈ ਜਾਏ। ਜੰਮਣ ਮਰਨਾ ਹੁਕਮ ਹੈ।
ਜੰਮਣ ਮਰਨਾ ਹੁਕਮ ਹੈ।
ਜੰਮਣ ਮਰਨਾ ਹੁਕਮ ਹੈ ਭਾਣੈ ਆਵੈ ਜਾਏ। ਖਾਣਾ ਪੀਣਾ ਪਵਿੱਤਰ ਹੈ ਦਿੱਤੋਨ ਰਿਜਕ ਸੰਬਾਹਿ। ਨਾਨਕ ਜਿਨੀ ਗੁਰਮੁਖ ਬੁੱਝਿਆ ਤਿਨਾ ਸੂਤਕ ਨਾਹਿ। ਪੌੜੀ। ਸਤਿਗੁਰ ਵੱਡਾ ਕਰ ਸਾਲਾਹੀਐ ਜਿਸ ਵਿੱਚ ਵੱਡੀਆ ਵਡਿਆਈਆ। ਸਹਿ ਮੇਲੇ ਤਾ ਨਦਰੀ ਆਈਆ। ਜਾ ਤਿਸ ਭਾਣਾ ਤਾ ਮਨ ਵਸਾਈਆ। ਕਰ ਹੁਕਮ ਮਸਤਕ ਹੱਥ ਧਰ।
ਕਰ ਹੁਕਮ, ਇੱਥੇ ਠਮਕ ਹੈ, ਮਸਤਕ ਹੱਥ ਧਰ, ਇੱਥੇ ਵਿਸਰਾਮ ਹੈ।
ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢਿਆ ਬੁਰਿਆਈਆ। ਸਹਿ ਤੁਠੈ ਨੌ ਨਿਧ ਪਾਈਆ।
ਸ਼ਲੋਕ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ, ਸੁੱਚੈ ਅੱਗੇ ਰਖਿਓਨ।
ਸੁੱਚੇ, ਸੁੱਚੇ ਅੱਗੇ ਰੱਖਿਓਨ।
ਕੋਈ ਨਾ ਪਿਟਿਓ ਜਾਏ, ਸੁੱਚਾ ਹੋਏ ਕੈ ਜੀਵਿਆ। ਲੱਗਾ ਪੜਨ ਸ਼ਲੋਕ, ਕੋਹਥੀ ਜਾਈ ਸੱਟਿਆ।
ਇਹ ਪਾਠ ਕੋਹਥੀ ਹੀ ਉਚਾਰਨ ਕਰਨਾ, ਕੋਹਥੀ ਨਹੀਂ ਕਹਿਣਾ। ਕੋਹਥੀ ਦਾ ਅਰਥ ਹੁੰਦਾ ਅਪਵਿੱਤਰ ਜਗ੍ਹਾ ਤੇ ਜਾ ਕੇ ਸੱਟਿਆ। ਕੋਹਥੀ ਜਾਈ ਸੱਟਿਆ, ਕੇਸ ਇਹੋ ਲੱਗਾ ਦੋਖ।
ਅੰਨ ਦੇਵਤਾ ਪਾਣੀ ਦੇਵਤਾ ਬਹਿ ਸੰਤਰ ਦੇਵਤਾ ਲੂਣ।
ਇੱਥੇ ਵਿਸਰਾਮ ਲਾਉਣਾ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ, ਇੱਥੇ ਵਿਸਰਾਮ ਹੈ।
ਪੰਜਵਾ ਪਾਇਆ ਕਿਰਤ।
ਪੰਜਵਾ, ਇੱਥੇ ਯਮਕ ਲਾ ਦੇਣੀ ਹੈ। ਪੰਜਵਾ ਪਾਇਆ ਘਿਰਤ।
ਤਾ ਹੋਆ ਪਾਕ ਪਵਿੱਤ। ਪਾਪੀ ਸਿਉ ਤਨ ਗੱਡਿਆ ਥੁੱਕਾ ਪਈਆ ਤਿੱਤ। ਜਿਤ ਮੁਖ ਨਾਮ ਨਾ ਊਚਰਹਿ ਬਿਨ ਨਾਵੈ ਰਸ ਖਾਹਿ।
ਉਚਰਹਿ, ਥੋੜਾ ਜਿਹਾ ਕਸ ਕੇ ਬੋਲਣਾ, ਲੈਂਕੜ ਲੱਗੇ ਹੋਏ ਹਨ। ਉਚਰਹਿ ਨਹੀਂ ਕਹਿਣਾ। ਜਿਤ ਮੁਖ ਨਾਮ ਨਾ ਉਚਰਹਿ ਬਿਨ ਨਾਵੈ ਰਸ ਖਾਹੀ।
ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾ ਪਾਹਿ। ਮਹੱਲਾ ਪਹਿਲਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ। ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ। ਭੰਡ ਭਾਲੀਐ।
ਭੰਡ ਮੁਆ ਭੰਡ ਭਾਲੀਐ।
ਭੰਡ ਹੋਵੈ ਬੰਧਾਨ ਸੋ ਕਿਉ ਮੰਦਾ ਆਖੀਐ। ਜਿਤ ਜੰਮਹਿ ਰਾਜਾਨ ਭੰਡੋ ਹੀ ਭੰਡ ਊਪਜੈ। ਭੰਡੈ ਬਾਜ ਨ ਕੋਏ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਾਲਾਹੀਐ ਭਾਗਾ ਰਤੀ ਚਾਰ। ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ। ਪੌੜੀ। ਸਭ ਕੋ ਆਖੈ ਆਪਣਾ ਜਿਸ ਨਾਹੀ ਸੋ ਚੁਣ ਕੱਢੀਐ।
ਜਿਸ ਨਾਹੀ, ਇੱਥੇ ਠਮਕ ਹੈ, ਸੋ ਚੁਣ ਕੱਢੀਐ।
ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਡੀਐ।
ਸੰਡੀਐ, ਡੱਡੇ ਨਾਲ ਨਹੀਂ ਬੋਲਣਾ, ਢੱਡਾ ਲਾਉਣਾ ਹੈ। ਸੰਡੀਐ।
ਜਾ ਰਹਿਣਾ ਨਾਹੀ ਐਤ ਜਗ ਤਾ ਕਾਇਤ ਗਰਭ ਹੰਡੀਐ।
ਇਹ ਵੀ ਹੰਢੀਐ ਢੱਡੇ ਨਾਲ।
ਮੰਦਾ ਕਿਸੈ ਨਾ ਆਖੀਐ।
ਮੰਦਾ ਕਿਸੈ ਨਾ ਆਖੀਐ।
ਪੜ ਅੱਖਰ ਇਹੋ ਬੁੱਝੀਐ।
ਪੜ ਅੱਖਰ ਇਹੋ ਬੁੱਝੀਐ।
ਮੂਰਖੈ ਨਾਲ ਨਾ ਲੁੱਝੀਐ।
ਮੂਰਖੈ ਨਾਲ, ਇੱਥੇ ਵਿਸਰਾਮ, ਨਾ ਲੁੱਝੀਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।